ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਇਹਨੂੰ ਬਰਨਾਲਾ ਪੈ ਜਾਂਦਾ ਜੀ, ਬਾਈ ਜੱਗੀ ਡੈਰੀ ਦੇ ਫਾਰਮ ਤੋਂ। ਠੀਕ ਹੈ ਜੀ, ਸੇਖਾ ਰੋਡ, ਠੀਕ ਹੈ ਜੀ, ਸ਼ਹਿਰ ਬਰਨਾਲਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ।
ਹਾਂਜੀ।
ਜਿਹੜਾ ਲੁਧਿਆਣਾ ਰੋਡ ਆ, ਉਸ ਰੋਡ ਤੋਂ ਰੋਡ ਜਾਂਦਾ ਜਿਹੜਾ ਸੇਖਾ ਧੂਰੀ ਨੂੰ, ਉਸ ਰੋਡ ਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ।
ਹਾਂਜੀ, ਹਾਂਜੀ,
ਆਪਣੇ ਫਾਰਮ ਦਾ ਨਾਮ ਵੀ ਜੱਗੀ ਡੇਅਰੀ ਫਾਰਮ ਬਰਨਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਜੀ।
ਠੀਕ ਹੈ ਜੀ। ਤੇ ਕਿੰਨੀਆਂ ਬਾਈ ਗਾਵਾਂ ਤੇ ਕਿੰਨੀਆਂ ਮੱਝਾਂ ਆਪਣੀਆਂ?
ਤੇ ਗਾਵਾਂ ਮੱਝਾਂ ਆਪਾਂ ਦਿਖਾਵਾਂਗੇ ਸੱਤ ਅੱਠ ਕੀ ਅੱਜ ਬਾਈ। ਥੋੜਾ ਜਿਹਾ ਮੈਂ ਵੀ ਬਾਹਰ ਸੀ, ਮੈਂ ਵੀ ਲੇਟ, ਅੱਜ ਤੁਸੀਂ ਵੀ ਥੋੜਾ ਜਿਹਾ ਲੇਟ ਹੋ ਹਨਾ।
ਹਾਂਜੀ ਹਾਂਜੀ ਹਾਂਜੀ।
ਡੰਗਰ ਤਾਂ ਆਪਣੇ ਕੋਲੇ ਮੰਨ ਲਓ ਵੀ ਵੀਹ ਬਾਈ ਡੰਗਰ ਨੇ।
ਠੀਕ ਆ।
ਜਿਵੇਂ ਉਹ ਝੋਟੀਆਂ ਖੜੀਆਂ, ਝੋਟੀਆਂ ਆਪਣੇ ਕੋਲ ਅੱਜ ਦਸ ਝੋਟੀਆਂ ਸੀਗੀਆਂ, ਆਪਾਂ ਸਾਰੀਆਂ ਹੀ ਦਿਖਾਉਣੀਆਂ ਸੀ, ਉਹ ਹੁਣ ਮੁੰਡੇ ਨੇ ਚੋ ਲੀਆਂ।
ਠੀਕ ਆ। ਹੂੰ ਹੂੰ। ਠੀਕ ਆ।
ਤੇ ਗਾਵਾਂ ਵੀ ਆਪਣੇ ਕੋਲ ਪੰਦਰਾਂ ਸੋਲਾਂ ਗਾਵਾਂ ਸੀ, ਆਪਾਂ ਹੁਣ ਸੱਤ ਅੱਠ ਗਾਵਾਂ ਦਿਖਾ ਦਿਆਂਗੇ ਜਿਹੜੀਆਂ ਸੂਈਆਂ ਵੀ ਆ, ਉਹ ਚੋ ਲੀਆਂ ਮੁੰਡਿਆਂ ਨੇ।
ਠੀਕ ਆ।
ਉਹ ਆਪਾਂ ਗੱਭਣ ਗੱਭਣ ਮਾਲ ਦਿਖਾ ਦਿੰਦੇ ਆ।
ਠੀਕ ਆ।
ਆਓ ਕਰੀਏ ਸ਼ੁਰੂ, ਨਾਲ ਨਾਲ ਗੱਲਾਂ ਬਾਤਾਂ ਕਰਾਂਗੇ।
ਠੀਕ ਆ ਜੀ।
ਤੇ ਜਿੱਧਰੋਂ ਮਰਜ਼ੀ ਕਰ ਲਓ, ਚਾਹੇ ਝੋਟੀ ਕੰਨੀਓ ਕਰ ਲਓ ਚਾਹੇ ਹਾਂ।
ਆ ਝੋਟੀ ਖੜੀ ਕਰ ਲਓ, ਝੋਟੀ ਖੜੀ ਕਰ ਲਓ ਜੀ।
ਇਹ ਬਸ ਆਪਾਂ ਇੱਕ ਟ੍ਰੇਲਰ ਜਿਹੀ ਦਿਖਾ ਰਹੇ ਹਾਂ ਮੂਹਰੇ ਝੋਟੀ, ਹੋਰ ਇਹ ਤੋਂ ਵੀ ਚੰਗੀਆਂ ਚੰਗੀਆਂ ਬਹੁਤ ਸੋਹਣੀਆਂ ਝੋਟੀਆਂ ਆਪਣੇ ਕੋਲੇ ਖੜੀਆਂ, ਪਰ ਇਹ ਵੀ ਤੋਹਫਾ ਹੀ ਆ।
ਹਾਂਜੀ, ਠੀਕ ਆ।
ਇਹ ਪਰਸੋਂ ਦੀ ਸੂਈ ਆ ਬਾਈ ਜੀ, ਦੂਜਾ ਸੂਆ ਸੂਈ ਹੈਗੀ।
ਲਓ। ਹਾਂਜੀ, ਹਾਂਜੀ,
ਕੱਟੀ ਇਹਦੇ ਮਗਰ ਆ, ਪੂਰੀ ਟੌਪ ਕੱਟੀ ਦਿਖਾ ਦਿਓ ਪਹਿਲਾਂ।
ਠੀਕ ਆ।
ਕੱਟੀ ਬਹੁਤ ਸੋਹਣੀ ਆ ਇਹਦੇ ਮਗਰ, ਆ ਦੇਖੋ,
ਲਓ ਜੀ, ਕੀ ਬਾਤ ਆ, ਛੋਟੇ ਛੋਟੇ ਕੰਨ, ਫੇਸ ਸੋਹਣੇ।
ਬਹੁਤ ਚੰਗੀ ਟੌਪ ਕਲਾਸ ਕੱਟੀ ਆ।
ਹਾਂਜੀ,
ਤੇ ਚਵਾਈ ਚਬੂਈ ਦੀ ਝੋਟੀ ਬਹੁਤ ਜ਼ਿਆਦਾ ਚੰਗੀ ਹੈਗੀ।
ਠੀਕ ਆ।
ਇਹਦੀ ਕਲਿੱਪ ਲਾ ਦਿਓ ਮੂਹਰੇ, ਆਪਾਂ ਝੋਟੀ ਪਸਮਾ ਕੇ ਮਗਰੋਂ ਐਵੇਂ ਜਦੋਂ ਆਪਾਂ ਧਾਰਾਂ ਮਾਰਨ ਲੱਗ ਜਾਂਦੇ ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਦੇਖਦੇ ਨਹੀਂ ਵੀਰ।
ਠੀਕ ਆ ਜੀ। ਠੀਕ ਆ।
ਆ ਛੋਟੇ ਆ ਬੈਠ ਕੇ ਝੋਟੀ ਪਸਮਾ ਪੁੱਤ, ਤੇ ਆਪਾਂ ਮਗਰੋਂ ਧਾਰਾਂ ਮਾਰ ਦਿਆਂਗੇ।
ਠੀਕ ਆ ਜੀ।
ਹਾਂਜੀ, ਇਦੋਂ ਅੱਗੇ ਆ ਗਈ ਵੈੜ ਜਰਸੀ ਬਾਈ ਜੀ, ਮਗਰ ਇਹਦੇ ਵੱਛੀ ਆ, ਚੌਥਾ ਦਿਨ ਸੂਈ ਨੂੰ ਅੱਜ ਚੌਦਾਂ ਕਿਲੋ ਬੌਲੀ ਤਿਆਰ ਆ ਬਾਈ ਜੀ ਤੁਹਾਡੇ ਬਿਲਕੁਲ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ। ਚੌਦਾਂ ਲੀਟਰ।
ਜਿਹੜਾ ਮਰਜੀ ਵੀਰ ਭੈਣ ਭਰਾ ਐ ਮੰਨ ਲਓ ਵੀ ਆਪਣੇ ਕੋਲੋਂ ਚੌਦਾਂ ਲੀਟਰ ਨਾਪ ਕੇ ਲਿਜਾ ਸਕਦਾ, ਅੱਗੇ ਅਗਲੇ ਦੀ ਸੇਵਾ ਗਈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਵੱਛੀ ਹੈਗੀ ਅਠਾਰਾਂ ਤੋਂ ਵੀਹ ਕਿਲੋ ਵਾਲੀ, ਚਾਰ ਦੰਦ ਹੈਗੀ ਮੂੰਹੋਂ, ਪਹਿਲਣੀ ਆ, ਚਵਾਈ ਚਬੂਈ ਦੀ ਬਹੁਤ ਸਾਫ਼ ਹੈਗੀ, ਠੰਡੀ ਠੁੰਡੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਆ। ਹਾਂਜੀ, ਠੀਕ ਹੈ ਜੀ।
ਤੇ ਇਹਦੇ ਮਗਰ ਵੱਛੀ ਵੀ ਪੂਰੀ ਕੁਆਲਿਟੀ ਵਾਲੀ ਆ, ਚਾਹੇ ਜਰਸੀ ਕਹਿ ਲਓ ਚਾਹੇ ਐਰਸ਼ਾਇਰ ਕਹਿ ਲਓ।
ਠੀਕ ਆ। ਠੀਕ ਹੈ ਜੀ।
ਉਹ ਦਿਖਾ ਦਿਓ, ਆਪਾਂ ਇਹਨਾਂ ਦੀ ਮੋੜ ਕੇ ਕਲਿੱਪ ਲਾ ਦਿਆਂਗੇ ਵਿੱਚ ਧਾਰਾਂ ਦੀ।
ਹਾਂਜੀ, ਠੀਕ ਆ।
ਇਹਨੂੰ ਵੀ ਪਸ਼ਮਾ ਦੇ ਪੁੱਤ, ਬਹਿ ਕੇ ਪਸ਼ਮਾ ਦੇ ਇਹਨੂੰ ਬੱਚਾ ਲਿਆ ਕੇ।
ਠੀਕ ਹੈ ਜੀ। ਇਹਦਾ ਬੱਚਾ ਕਿਹੜਾ ਦਿਖਾ ਦਿਓ ਜੀ ਪਹਿਲਾਂ।
ਆਹ ਬੱਚੀ ਆ ਬਾਈ ਜੀ, ਖੋਲ ਕੇ ਲੈ ਪੁੱਤ।
ਆਹ ਬੱਸੀ ਹੈ ਜੀ। ਠੀਕ ਹੈ ਜੀ, ਕੋਈ ਗੱਲ ਨਹੀਂ, ਬਾਅਦ 'ਚ ਦਿਖਾ ਦਾਂਗੇ। ਠੀਕ ਹੈ।
ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ, ਭੋਰਾ ਵੀ।
ਹਾਂਜੀ ਹਾਂਜੀ
ਨਿਆਣੇ ਨੂਣੇ ਦੀ ਹਰ ਇੱਕ ਚੀਜ਼ ਦੀ ਸੀਲ ਠੰਡੀ ਆ।
ਹਾਂਜੀ
ਬਾਕੀ ਇੱਕ ਹੋਰ ਤੁਹਾਨੂੰ ਦੱਸਦਾ ਗੱਲ, ਇਹ ਬੱਚੀ ਆਪਣੇ ਕੋਲੇ ਅੱਜ ਹੀ ਸੁਬਾਹ ਆਈ ਆ, ਇਹ ਅੱਠ ਵਜੇ ਦੀ ਖਾਲੀ ਕਰੀ ਹੋਈ ਆ।
ਹਾਂਜੀ। ਠੀਕ ਆ।
ਜੇ ਕਿਤੇ ਆਪਣੀ ਆਪ ਦੀ ਲਾ ਲਓ ਵੀ ਜਿਵੇਂ ਆਪਾਂ ਪੰਜ ਵਜੇ ਧਾਰਾਂ ਚੋਂਦੇ ਆ ਸੁਬਾਹ, ਪੰਜ ਤੋਂ ਪੰਜ ਚੋਈ ਹੁੰਦੀ ਤਾਂ ਇਦੋਂ ਵੀ ਦੁੱਗਣਾ ਲੇਵਾ ਹੁੰਦਾ, ਤਿੰਨ ਸਾਢੇ ਤਿੰਨ ਘੰਟੇ ਚ ਜਾਨਵਰ ਦਾ ਬਹੁਤ ਫਰਕ ਪੈ ਜਾਂਦਾ।
ਹਾਂਜੀ ਹਾਂਜੀ। ਰੇਟ ਭਰਾ ਜੱਗੀ ਇਹਦਾ?
ਹਾਂ ਬਾਈ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਮੇਰੇ ਵੀਰਾਂ ਨੂੰ, ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਆ, ਠੀਕ ਆ, ਵੀ ਜਿਹੜੇ ਆਪਣੇ ਰੇਟ ਹੋਣਗੇ ਵੀਰੇ, ਉਹ ਦੋ ਹਜ਼ਾਰ ਰੁਪਇਆ ਛੋੜ ਹੋਊਗੀ ਜਾਂ ਪੰਜਾਹ ਕਿਲੋਮੀਟਰ ਦੀ ਪਹੁੰਚ ਹੋਊਗੀ।
ਹਾਂਜੀ ਹਾਂਜੀ ਹਾਂਜੀ। ਠੀਕ ਆ,
ਚਾਹੇ ਦੋ ਹਜ਼ਾਰ ਰੁਪਇਆ ਛੋੜ ਕਰਾ ਲਿਓ, ਚਾਹੇ ਪਹੁੰਚ ਕਰਾ ਲਿਓ, ਇੱਕ ਚੀਜ਼ ਹੀ ਹੋਊਗੀ।
ਓਕੇ। ਠੀਕ ਆ,
ਇਹ ਬੈੜ ਬਾਈ ਜੀ ਆਪਾਂ ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ,
ਹਾਂ, ਮੁੱਲ ਪਝੱਤਰ ਕਰਾ ਲਓ, ਸੱਤਰ ਕਰਾ ਲਓ, ਬਾ ਵੀਰ ਬਣ ਕੇ ਦੋ ਹਜ਼ਾਰ ਛੋੜ ਹੋਊਗੀ,
ਠੀਕ ਆ ਜੀ। ਹਾਂਜੀ, ਠੀਕ ਹੈ ਜੀ,
ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ, ਠੀਕ
ਆਮ ਹੀ ਇਹੋ ਜਿਹੀਆਂ ਬੈੜਾਂ ਦੇ ਮੁੱਲ ਮੰਨ ਲਓ ਵੀ ਨੱਬੇ ਨੱਬੇ, ਪਚਾਸੀ ਪਚਾਸੀ ਪਾਏ ਹੁੰਦੇ ਆ।
ਠੀਕ ਹੈ ਜੀ।
ਇਹ
ਹਾਂਜੀ ਬਾਈ, ਤੀਜੀ ਦੀ ਦੱਸੋ ਜਾਣਕਾਰੀ।
ਹਾਂ ਬਾਈ, ਇਹ ਤੋਂ ਅੱਗੇ ਆ ਗਈ ਬਲੈਕ ਕਲਰ ਦੀ ਵੈੜ, ਬਹੁਤ ਹੀ ਜ਼ਿਆਦਾ ਚੰਗੇ ਬੋਡੀ weight ਦੀ ਹੈਗੀ।
ਹਾਂਜੀ, ਠੀਕ ਆ।
ਉਹ ਵੱਡਾ ਝਾੜੂ ਚੱਕ, ਉੱਥੇ ਬਾਹਰ ਕੱਚੇ ਚ ਝਾੜੂ ਮਾਰਦੇ, ਰੂੜੀ ਰੂੜੀ ਪਰੇ ਕਰਦੇ ਆ, ਬਹਿਣਾ ਉੱਥੇ ਬੰਨ੍ਹਦੇ, ਘੰਟਾ ਬਹਿ ਜਾਣਗੇ। ਇਦੋਂ ਅੱਗੇ ਬਾਈ ਜੀ ਬਲੈਕ ਕਲਰ ਚ ਵਹਿੜ ਆ ਗਈ ਇਹ।
ਹਾਂਜੀ
ਇਹਨੂੰ ਐ ਮੰਨੋ ਵੀ ਆਪਾਂ ਨਾਭਾ ਨਸਲ ਕਹਿ ਲਓ, ਕ੍ਰਾਸ ਬਰੀਡ ਕਹਿ ਲਓ, ਚਾਹੇ ਵੀ ਜਿਹੜਾ ਅੱਜ ਕੱਲ ਟ੍ਰੈਂਡ ਚੱਲਿਆ ਹੋਇਆ ਗਰਲੈਂਡੋ ਕਹਿ ਲਓ, ਇਹ ਹਰ ਇੱਕ ਤਰ੍ਹਾਂ 'ਚ ਹੀ ਚੱਲਦੀ ਆ।
ਹਾਂਜੀ ਹਾਂਜੀ। ਠੀਕ ਆ, ਠੀਕ ਆ,
ਜਿਹੜੀ ਇਹਦੀ ਫੈਟ ਕੁਆਲਿਟੀ ਹੋਊਗੀ ਉਹ ਹੋਊਗੀ ਮੱਝਾਂ ਵਰਗੀ,
ਠੀਕ ਆ। ਲਓ ਜੀ।
ਤੇ ਦੁੱਧ ਦੀ ਕੁਆਲਿਟੀ ਵੀ ਪੂਰੀ ਟੌਪ ਰਹੂਗੀ।
ਹਾਂਜੀ
ਜਿਹੜੇ ਮਾਲਕ ਤੋਂ ਆਪਾਂ ਲਈ ਆ, ਉਹਨੇ ਆਪਾਂ ਨੂੰ ਅਠਾਰਾਂ ਤੋਂ ਵੀਹ ਕਿਲੋ ਦੁੱਧ ਦੱਸਿਆ ਵੀ ਬਾਈ ਲੰਮਾ ਪਾਇਆ ਆਪਣੇ ਕੋਲੇ।
ਹਾਂਜੀ। ਠੀਕ ਆ,
ਦੂਜਾ ਸੂਆ ਸੂੰਦੀ ਆ, ਚਾਰ ਦੰਦ ਦਾ ਮੂੰਹ,
ਠੀਕ ਆ। ਲਓ ਜੀ, ਇੱਧਰ ਵੀ ਦੇਖ ਸਕਦੇ ਹੋ ਜਿਹੜੇ ਬਾਈ, ਇੱਧਰ ਵੀ ਦੇਖ ਸਕਦੇ ਹੋ।
ਠੰਡੀ ਠੁੰਡੀ ਪੂਰੀ ਆ।
ਕਿੰਨੇ ਕੁ ਦਿਨ ਬਾਕੀ ਹੈ ਜੱਗੀ ਬਾਈ ਇਹਦੇ?
ਇੱਕ ਹਫ਼ਤਾ ਲੈ ਜੂਗੀ ਬਾਈ ਜੀ।
ਇੱਕ ਹਫ਼ਤਾ ਲੈ ਜੂ ਹਲੇ।
ਹਾਂ, ਬਾਕੀ ਵੱਡੇ ਬੋਡੀ weight ਦੀ ਆ, ਛੋਟੀ ਨਹੀਂ ਹੈਗੀ।
ਤੇ ਰੇਟ ਜੱਗੀ ਭਰਾ ਛੋਟੇ? ਠੀਕ ਆ।
ਕੋਈ ਵੀ ਵੀਰ ਛੋਟੀ ਵਹਿੜ ਮੰਨ ਕੇ ਨਾ ਆਇਓ ਵੀ ਪਤਾ ਨਹੀਂ ਛੋਟੀ ਹੋਊਗੀ, ਪੂਰੇ ਚੰਗੇ ਬੋਡੀ weight ਦੀ ਆ, ਕੱਦ ਕਾਠ ਵਾਲੀ ਆ।
ਹਾਂਜੀ
ਦੁੱਧ ਵੀ ਐ ਮੰਨ ਲਓ ਵੀ ਬਾਈ ਤੇਈ ਕਿਲੋ ਖੁੱਲਾ ਹੀ ਪਾ ਦੂਗੀ, ਜਿਹੋ ਜਿਹਾ ਮੌਸਮ ਗਰਮੈਸ਼ ਵਾਲਾ, ਥੋੜੀ ਜਿਹੀ ਠੰਡ 'ਚ ਹੁੰਦੀ ਤਾਂ ਐ ਮੰਨ ਲਓ ਵੀ ਪੱਚੀ ਛੱਬੀ ਕਿਲੋ ਵੀ ਪਾ ਦਿੰਦੀ।
ਹਾਂਜੀ। ਜੱਗੀ ਬਾਈ ਰੇਟ ਜਮਾ ਜਾਇਜ਼ ਆ।
ਪਝੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ ਜੀ, ਦੋ ਹਜ਼ਾਰ ਕਰ ਦਿਆਂਗੇ ਛੋੜ।
ਠੀਕ ਹੈ ਜੀ, ਠੀਕ ਆ, ਓਕੇ ਓਕੇ। ਉਹ ਭਰਾ ਬਾਈ ਦਾ ਫਾਰਮ ਇੱਧਰ ਆ ਤੇ ਮੇਨ ਰੋਡ ਉਹ ਸਾਹਮਣੇ ਆ ਗਿਆ ਸਿੱਖ ਨੂੰ ਜਿਹੜਾ ਜਾਂਦਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਆ ਜੱਗੀ ਡੈਰੀ ਫਾਰਮ ਬਕਾਇਦਾ ਲਿਖਿਆ ਵਾ ਰੋਡ ਤੋਂ ਦੀਦਾ ਮੇਨ, ਤੇ ਬਾਈ ਦਾ ਵਪਾਰ ਦਾ ਕੰਮ ਹੈ ਜੀ।
ਬਾ ਬੰਦ ਬੱਚਾ ਬੰਦ।
ਤੇ ਹਾਂਜੀ ਬਾਈ, ਅਗਲੀ ਵਾਰ ਦੀ ਦੱਸੋ ਜਾਣਕਾਰੀ। ਚਾਰ ਨੰਬਰ।
ਅੱਗੇ ਬਾਈ ਜੀ ਆ ਗਈ ਗਰਲੈਂਡੋ।
ਹਾਂਜੀ
ਉਹ ਗਰਲੈਂਡੋ ਹਰ ਇੱਕ ਨੂੰ ਕਹਿੰਦਾ ਬੰਦਾ, ਪਰ ਜਿਹੜੀ ਗਰਲੈਂਡੋ ਹੁੰਦੀ ਆ ਉਹ ਆਹ ਹੁੰਦੀ ਆ ਅਸਲ ਬਾਈ ਜੀ।
ਹਾਂਜੀ। ਠੀਕ ਆ,
ਇੱਕ ਬੱਚੀ ਆਪਾਂ ਪਹਿਲਾਂ ਵੀ ਤੁਹਾਡੇ ਪੇਜ ਤੇ ਪਾਈ ਸੀ, ਬਹੁਤ ਜ਼ਿਆਦਾ ਵੀਡੀਓ ਚੱਲੀ ਸੀ ਉਹਦੀ, ਤੁਹਾਡੇ ਯਾਦ ਵੀ ਹੋਊਗੀ।
ਠੀਕ ਆ ਜੀ। ਹਾਂਜੀ ਹਾਂਜੀ।
ਪਹਿਲਾਂ ਬੱਚੀ ਪਾਈ ਸੀ ਆਪਾਂ ਇਸੇ ਕਲਰ ਦੀ, ਇਸੇ ਬਰੀਡ ਦੀ।
ਠੀਕ ਆ, ਠੀਕ ਆ ਜੀ।
ਕੀ ਗੱਲਬਾਤ ਆ ਬਾਈ ਇਹਦੇ ਜੱਗੀ ਵਾਲੇ?
ਬਾਈ ਜੀ ਦੂਜਾ ਸੂਆ ਗਈ,
ਹਾਂਜੀ।
ਪਲੂਣ ਦਾ ਦੁੱਧ ਦਿੱਤਾ ਹੋਇਆ ਹੈਗਾ ਚੌਵੀ ਕਿਲੋ ਬਾਈ ਜੀ, ਜਿਹੜਾ ਮਾਲਕ ਨੇ ਦੱਸਿਆ।
ਠੀਕ ਆ। ਓਕੇ।
ਬਾਕੀ ਜਿਹੜਾ ਦੁੱਧ ਹੁੰਦਾ ਵੀਰੇ ਉਹ ਹੁੰਦਾ ਕੇਰ ਦਾ, ਆਪਣੇ ਘਰੇ ਕਰਮ ਵਾਲੀ ਇਹਦੇ ਚੋਂ ਕੋਈ ਵੀ ਨਹੀਂ ਚੋਈ ਵੀ ਹੁੰਦੀ।
ਹਾਂਜੀ। ਠੀਕ ਆ।
ਉਰੋਂ ਆਪਾਂ ਉਹੀ ਚੀਜ਼ ਰਿਪੀਟ ਕਰਦੇ ਆ।
ਹਾਂਜੀ। ਹਾਂਜੀ।
ਬਾਕੀ ਜ਼ਿਆਦਾਤਰ ਆਪਾਂ ਆਪਦੀਆਂ ਅੱਖਾਂ ਤੇ ਭਰੋਸਾ ਰੱਖਦੇ ਆ।
ਹਾਂਜੀ।
ਮਾੜੀ ਜੀ ਪਰਾਂ ਨੂੰ ਬੰਨ ਪੁੱਤ, ਬੈਠ ਇੱਥੇ ਬੰਨ।
ਠੀਕ ਹੈ ਜੀ।
ਆਪਾਂ ਜ਼ਿਆਦਾਤਰ ਆਪਦੀਆਂ ਅੱਖਾਂ ਤੇ ਭਰੋਸਾ ਰੱਖਦੇ ਆ।
ਹਾਂਜੀ।
ਦੂਜੀ ਗੱਲ ਇਹ ਆ ਵੀ ਜਿਹੜੇ ਵੀਰ ਲੈਣ ਆਉਂਦੇ ਆ ਜਾਨਵਰ, ਉਹ ਵੀ ਆਪਦੇ ਦਿਮਾਗ ਤੇ ਆਪਦੀਆਂ ਅੱਖਾਂ ਤੇ ਭਰੋਸਾ ਰੱਖ ਕੇ ਲੈ ਕੇ ਜਾਇਆ ਕਰੋ, ਕਿਉਂਕਿ ਸਾਡੇ ਕੋਲੇ ਕੋਈ ਵੀ ਨਹੀਂ ਆਪਦੀ ਚੋਈ ਵੀ ਹੁੰਦੀ।
ਹਾਂਜੀ, ਹਾਂਜੀ, ਹਾਂਜੀ।
ਸਾਡਾ ਵੀ ਇੱਕ ਤੱਕ ਹੁੰਦੀ ਆ ਵੀ ਇੰਨਾ ਕੁ ਦੁੱਧ ਪਾ ਦੂਗੀ।
ਹਾਂਜੀ, ਠੀਕ ਆ।
ਠੀਕ ਆ ਜੀ।
ਤੇ ਰੇਟ ਭਰਾ ਦਾ ਜਮਾ ਜਾਇਜ਼?
ਹਾਂ ਬਾਈ ਜੀ, ਪਚਾਸੀ ਹਜ਼ਾਰ ਦੀ ਵਹਿੜ ਦੇ ਦਿਆਂਗੇ ਬਸ ਇਹ।
ਓਕੇ।
ਹਾਂ, ਬਸ ਛੋੜ ਛੱਪਾ ਹੋ ਕੇ ਹੀ ਆ ਇਹ।
ਲੋ ਭਰਾ, ਠੀਕ ਆ।
ਹਾਂ, ਜੇ ਮੁੱਲ ਕਰਾਉਣਾ ਤਾਂ ਨੱਬੇ ਪਚਾਨਵੇਂ ਕਰਾ ਲਓ, ਬਸ ਛੋੜ ਛੱਪਾ ਹੀ ਆ, ਪਚਾਸੀ ਹਜ਼ਾਰ ਦਾ ਲੈਣਾ ਹੀ ਆ।
ਦੇਣ ਬਾਈ ਦੇਣ, ਦੇਣ ਇੱਕ ਹਫਤਾ ਬਾਕੀ ਹੈ ਭਰਾ।
ਇੱਕ ਹਫ਼ਤਾ ਬਾਕੀ ਆ ਜੀ। ਹਾਂ,
ਢਿੱਲਾ ਢੁੱਲਾ ਤੁਸੀਂ ਦੇਖ ਸਕਦੇ ਹੋ, ਕੋਈ ਜ਼ੂਮ ਨਹੀਂ ਕੀਤਾ।
ਬਹੁਤ ਜ਼ਿਆਦਾ ਬਣਦੀ ਆ ਬਾਈ ਜੀ।
ਠੀਕ ਆ। ਕੋਈ ਜੂ
ਬਾਕੀ ਏਰੀਏ ਦੀ ਬਹੁਤ ਚੰਗੇ ਦੀ ਹੈਗੀ, ਪਿਓਰ ਹਰਿਆਣੇ ਦੀ ਵਹਿੜ ਆ।
ਠੀਕ ਆ ਜੀ। ਠੀਕ ਆ ਜੀ, ਠੀਕ।
ਬਾਕੀ ਆਪਣੀ ਲੋਕੇਸ਼ਨ ਤੇ ਨਿਗਾਹ ਮਰਵਾ ਦਿਓ ਵੀਰਾਂ ਨੂੰ।
ਮਰਵਾ ਦੀ ਮਰਵਾ ਦੀ ਨਿਗਾਹ।
ਹਾਂ
ਆ ਬੋਰਡ ਵੀ ਦਿਖਾਤਾ ਜੀ ਆਪਣਾ, ਤੇ ਜੱਗੀ ਡੇਅਰੀ ਫਾਰਮ ਬਾਕੀ ਲਿਖਿਆ ਵਾ ਬਕਾਇਦਾ ਬਾਈ ਦਾ ਨੰਬਰ। ਹਾਂਜੀ ਬਾਈ, ਅਗਲੀ ਗਾਂ ਦੱਸੋ ਜਾਣਕਾਰੀ।
ਹਾਂ ਜੀ, ਇਦੋਂ ਅੱਗੇ ਆ ਗਈ ਬਾਈ ਜੀ ਪੰਜਵੇਂ ਨੰਬਰ ਵਾਲੀ ਵਹਿੜ,
ਹਾਂਜੀ।
ਦੂਜਾ ਸੂਆ ਸੂੰਦੀ ਆ। ਲੇਵੇ ਦਾ ਡਿਜ਼ਾਈਨ ਦਿਖਾ ਦੇ ਵੀਰੇ, ਜਿਵੇਂ ਰਿੰਗ 'ਚ ਨਹੀਂ ਵਹਿੜਾਂ ਹੁੰਦੀਆਂ, ਥੋੜੀ ਜੀ ਕਿਸੇ ਨੇ ਸਾਂਭੀ ਨਹੀਂ।
ਹੂੰ ਹੂੰ ਠੀਕ ਆ।
ਜੇ ਐ ਮੰਨ ਲਓ ਵੀ ਇਹੀ ਵਹਿੜ ਕਿਸੇ ਦੇ ਚਾਰ ਚੂਰ ਵਾਲੇ ਵੀਰ ਕੋਲੇ ਹੁੰਦੀ ਤਾਂ ਅੱਜ ਆਪਾਂ ਇਹਦਾ ਮੁੱਲ ਲੱਖ ਤੋਂ ਬਾਹਰ ਕਰਦੇ।
ਹਾਂਜੀ, ਠੀਕ ਆ।
ਬਸ ਕਿਸੇ ਨੇ ਜਿਹੇ ਜੀ ਥੋੜੀ ਜਿਹੀ ਸਾਂਭੀ ਘੱਟ ਆ, ਉਹ ਬਸ ਸਾਂਭ ਸਾਂਭ ਵਾਲਾ ਮੁੱਲ ਆਪਾਂ ਇਹਦਾ ਘੱਟ ਕਰ ਦਿਆਂਗੇ।
ਹਾਂਜੀ, ਠੀਕ ਆ।
ਬਾਕੀ ਅੰਗ ਪੈਰਾਂ ਦੀ ਹੋਰ ਹਰ ਇੱਕ ਚੀਜ਼ ਦੀ ਬਹੁਤ ਸਾਫ਼ ਆ ਗਈ।
ਸੜਕ ਭਲਾ। ਠੀਕ ਆ।
ਦੁੱਧ ਪਾ ਦੂਗੀ ਬਾਈ ਤੇਈ ਕਿਲੋ, ਚੌਵੀ ਵੀ ਪਾ ਸਕਦੀ ਆ, ਵੀਹ ਤੋਂ ਪਲੱਸ ਹੀ ਚੱਲੂਗੀ।
ਠੀਕ ਆ। ਲਓ, ਠੀਕ ਆ। ਕਿੰਨੇ ਦਿਨ ਬਾਕੀ ਬਾਈ ਇਹਦੇ?
ਦਿਨ ਤਾਂ ਤਿਆਰ ਜੀ ਮੰਨੋ ਬਾਈ ਜੀ, ਬਸ ਹਫਤਾ ਖੰਡ ਲੈ ਵੀ ਸਕਦੀ ਆ, ਦੋ ਦਿਨ ਪਹਿਲਾਂ ਵੀ ਸੂ ਸਕਦੀ ਆ ਗੱਡੀ 'ਚ ਚੜ੍ਹ ਕੇ।
ਠੀਕ ਆ। ਠੀਕ ਆ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ।
ਬਾਕੀ ਮੇਰੀ ਆਦਤ ਹੋਰ ਆ ਬਾਈ, ਮੈਂ ਕਿਸੇ ਨੂੰ ਗੁੰਮਰਾਹ ਨਹੀਂ ਕਰਦਾ।
ਓਕੇ।
ਮੈਂ ਤਾਂ ਕਹਿੰਦਾ ਵੀ ਬਾਈ ਤੁਸੀਂ ਇੱਥੇ ਮੇਰੇ ਕੋਲੇ ਆਓ, ਜੇ ਕਿਸੇ ਨੇ ਦੂਰੋਂ ਆਉਣਾਗਾ ਤਾਂ ਆਪਣੇ ਕੋਲੇ ਰਹਿਣ ਬਹਿਣ ਦੀ, ਰੋਟੀ ਪਾਣੀ ਦੀ ਪੂਰੀ ਸੁਵਿਧਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਵੀ ਤੁਸੀਂ ਇੱਥੇ ਰਹਿ ਕੇ ਜੇ ਸੂਇਆ ਵਾ ਡੰਗਰ ਆ ਤਾਂ ਉਹਨੂੰ ਦੋ ਟਾਈਮ ਚੋ ਕੇ, ਜੇ ਗੱਭਣ ਡੰਗਰ ਆ ਤਾਂ ਉਹਨੂੰ ਆਪਦੀ ਨਿਰਖ ਪਰਖ ਨਾਲ ਲੈ ਕੇ ਜਾਓ, ਦੁਬਾਰੇ ਸਾਡੂ ਲਾਂਭਾ ਦੇਣ ਵਾਲਾ ਕੰਮ ਨਾ ਰੱਖਿਆ ਕਰੋ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ।
ਵਪਾਰੀ ਕੋਈ ਵੀ ਮਾੜਾ ਨਹੀਂ ਹੁੰਦਾ ਬਾਈ ਜੀ, ਵਪਾਰੀ ਦੇ ਕਿਸੇ ਦੇ ਵੀ ਘਰ ਦੀ ਗਾਂ ਨਹੀਂ ਹੁੰਦੀ, ਚਾਹੇ ਕੋਈ ਗਾਂ ਦਾ ਕੰਮ ਕਰਦਾ ਚਾਹੇ ਮੱਝ ਦਾ ਕਰਦਾ, ਉਹਨਾਂ ਦੀਆਂ ਵੀ ਮੂਹਰੋਂ ਲਈਆਂ ਹੀ ਹੁੰਦੀਆਂ ਹਨਾ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ, ਰੇਟ?
ਹਾਂ ਬਾਈ ਜੀ, ਇਹ ਵੈੜ ਆਪਾਂ ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਪਝੱਤਰ ਹਜ਼ਾਰ।
ਹਾਂ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਤਿੰਨੇ ਹੀ ਗੱਭਣਾ ਹਨਾ ਜੀ?
ਹਾਂ ਜੀ, ਤਿੰਨੇ ਹੀ ਗੱਭਣਾ ਨੇ ਜੀ।
ਓਕੇ ਓਕੇ, ਠੀਕ ਹੈ ਜੀ।
ਆਪਾਂ ਇਸ ਵੀਡੀਓ ਦੇ ਵਿੱਚ ਅੱਠ ਡੰਗਰ ਦਿਖਾਵਾਂਗੇ, ਚਾਰ ਸੂਏ ਵੇ ਨੇ, ਇੱਕ ਝੋਟੀ ਤੇ ਤਿੰਨ ਗਾਵਾਂ ਸੂਈਆਂ ਵੀਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਤੇ ਬਾਈ ਦਾ ਨੰਬਰ ਟਾਈਟਲ 'ਚ ਵੀ ਲਿਖਿਆ ਹੋਇਆ ਤੇ ਸਕਰੀਨ ਦੇ ਉੱਪਰਲੀ ਸਾਈਡ ਵੀ ਲਿਖਿਆ ਹੋਊਗਾ। ਹਾਂਜੀ ਬਾਈ, ਸੂਈ ਗਾਂ ਦੀ ਦੱਸੋ ਜਾਣਕਾਰੀ।
ਹਾਂ ਬਾਈ ਜੀ, ਸੁਬਾਹ ਸੂਈ ਆ ਚਾਰ ਵਜੇ।
ਹਾਂਜੀ।
ਇਹ ਵੀ ਵੈੜ ਖਾਲੀ ਕਰਤੀ ਸੀ ਜਦੋਂ ਤੁਸੀਂ ਆਏ ਹੋ, ਉਦੋਂ ਮੁੰਡਾ ਬੱਚਾ ਛੱਡੀ ਬੈਠਾ ਸੀ ਇਹਦਾ।
ਓਕੇ।
ਇਹਦੇ ਮਗਰ ਵੱਛੀ ਆ ਜਰਸੀ ਪਿਓਰ, ਆਪ ਵੀ ਇਹ ਜਰਸੀ ਆ ਪੰਜਾਬ ਵਾਲੀ,
ਹਾਂਜੀ। ਹਾਂਜੀ।
ਤੇ ਬਲੈਕ ਕਲਰ ਜਿਹਨੂੰ ਆਪਾਂ ਕਾਫੀ ਕਲਰ ਕਹਿ ਸਕਦੇ ਆ। ਪਾਣੀ ਪਿਆ ਲਾ ਪੁੱਤ।
ਠੀਕ ਹੈ ਜੀ।
ਕਾਫੀ ਕਲਰ ਕਹਿ ਸਕਦੇ ਆ। ਥਣ ਲੇਵੇ ਦੀ ਦਿਖਾ ਦੇ ਵੀਰੇ, ਥਣ ਲੇਵਾ ਇੰਨਾ ਕੁ ਸਾਫ ਆ, ਕੋਈ ਭਲ ਨਹੀਂ ਵੱਛੀ ਨੂੰ ਭੋਰਾ ਵੀ।
ਠੀਕ ਹੈ ਜੀ। ਠੀਕ ਹੈ ਜੀ। ਗੇੜਾ ਦਬਾ ਦੇ ਭਰਾ, ਇਧਰ ਨੂੰ ਗੇੜਾ ਦਬਾ ਦੇ ਮਾੜਾ ਜਿਹਾ।
ਕੋਈ ਨਹੀਂ, ਮਗਰੋਂ ਪਿਆ ਦਾਂਗੇ ਪੁੱਤ ਜਿਹੜਾ।
ਲਓ ਦੇਖ ਲਓ ਜੀ, ਤੋਰਾ ਤੋਰਾ।
ਮੁੱਠੀ ਵਾਲਾ ਥਣ ਲੱਗਿਆ।
ਹਾਂਜੀ।
ਬੌਲੀ ਤੋਂ ਹੁਣ ਇਹ ਦਸ ਕਿਲੋ ਤੋਂ ਸਟਾਰਟ ਹੈਗੀ, ਪੰਦਰਾਂ ਕਿਲੋ ਤੋਂ ਤਾਂ ਆਰਾਮਦਾਰੀ ਦਾ ਦੇ ਦੂਗੀ।
ਠੀਕ ਹੈ ਜੀ। ਠੀਕ ਹੈ। ਲਓ ਜੀ, ਆ ਸੰਘਾ ਦੇ ਪੁੱਤ, ਸੰਘਾ ਦੇ ਮਾੜਾ ਜਿਹਾ। ਬੱਸੀ ਆ ਜੀ, ਦੇਖ ਸਕਦੇ ਹੋ ਮਗਰ।
ਵੱਛੀ ਵੀ ਪੂਰੀ ਟੌਪ ਕਲਾਸ ਆ ਮਗਰ ਬਾਈ, ਐ ਨਹੀਂ ਵੀ ਕੋਈ ਜਿਵੇਂ ਵੀ ਦੋਗਲਾ ਜਾਂ ਬੱਚਾ ਜਾਂ ਹੋਰ ਆ, ਫੁੱਲ ਬਰੀਡ ਵਾਲੀ ਵੱਛੀ ਆ।
ਠੀਕ ਹੈ ਜੀ। ਰੇਟ ਭਰਾ ਜੱਗੀ ਜੀ ਆ ਜਾ।
ਪੈਂਹਠ ਹਜ਼ਾਰ ਦੀ ਦੇ ਦਾਂਗੇ, ਉਰੇ ਬੰਨ੍ਹਦੇ ਪੁੱਤ ਮੂਹਰੇ।
ਉਰੇ ਰੇ ਪੁੱਤ ਉਰੇ। ਪੈਂਹਠ ਹਜ਼ਾਰ ਦੀ। ਠੀਕ ਹੈ ਜੀ। ਹਾਂਜੀ ਬਈ, ਸੂਈ ਵੀ ਦੱਸੋ ਜਾਣਕਾਰੀ ਦੀ।
ਹਾਂ ਬਾਈ, ਦੁਪਹਿਰ ਦੀ ਸੂਈ ਹੋਈ ਆ ਇਹ ਬਾਰਾਂ ਇੱਕ ਵਜੇ ਦੀ।
ਹਾਂਜੀ।
ਆ ਵੱਛੀ ਬੈਠੀ ਆ ਇਹਦੀ ਮਗਰ। ਆ ਮੂਹਰੇ ਨਾ ਗਾਈਆਂ ਕ੍ਰੋਸ ਗਾਵਾਂ ਥੋੜੀਆਂ ਜਿਹੀਆਂ ਹੁੰਗਰਨ ਜਿਹੀਆਂ ਲੱਗ ਜਾਂਦੀਆਂ, ਪੈਰ ਪੂਰ ਧਰ ਲੈਂਦੀਆਂ, ਤਾਂ ਬੱਚਾ ਆਪਾਂ ਮਗਰ ਕਰਕੇ ਬਿਠਾਤਾ ਸੀ।
ਹਾਂਜੀ। ਹਾਂਜੀ। ਠੀਕ ਆ।
ਜੇਰ ਬਸ ਬਾਹਰ ਆਪਾਂ ਕੱਚੇ 'ਚ ਬੰਨ੍ਹਦੇ ਆ ਹੁਣ, ਜੇਰ ਘੰਟੇ ਅੱਧੇ ਘੰਟੇ ਜਿਹਦੀ ਪੈ ਜਾਂਦੀ ਆ।
ਹਾਂਜੀ। ਓਕੇ, ਜੇਰ ਪਈ ਨਹੀਂ ਭਰਾ ਹਲੇ। ਠੀਕ ਆ।
ਬਾਕੀ ਠੰਡੀ ਠੁੰਡੀ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਵੈੜ।
ਠੀਕ ਆ।
ਆ ਲਓ, ਜਿਵੇਂ ਵੀਰ ਕਹਿੰਦੇ ਸਾਹੀਵਾਲ ਗਰਮ ਹੁੰਦੀਆਂ ਨੇ, ਉਹ ਚੀਜ਼ ਨਹੀਂ ਕੋਈ ਹੈਗੀ ਇਹ ਮਤਲਬ।
ਠੀਕ ਆ। ਠੀਕ ਹੈ ਜੀ। ਲਓ ਜੀ, ਇਹਦਾ ਤੇ ਕੀ ਰੇਟ?
ਪਝੱਤਰ ਹਜ਼ਾਰ ਦੀ ਦੇ ਦਿਆਂਗੇ ਬਾਈ ਜੀ, ਮੁੱਠੀ ਵਾਲਾ ਥਣ ਲੱਗਿਆ, ਪੂਰੀ ਟੌਪ ਕਲਾਸ ਵੈੜ ਆ।
ਹਾਂਜੀ। ਠੀਕ ਹੈ ਜੀ।
ਆ ਬਾਹਰ ਬੰਨਣ ਸਾਰ ਜੇਰ ਪੈ ਜਾਣੀ ਹੈ।
ਠੀਕ ਆ। ਲਓ ਜੀ।
ਸਾਹੀਵਾਲ ਹੀ ਆ, ਹੈ ਪ੍ਰਿੰਟ ਸਾਰ।
ਠੀਕ ਹੈ ਜੀ। ਲਓ ਭਰਾ।
ਉੱਠ ਪੁੱਤ।
ਲਓ ਜੀ।
ਆ ਦੇ ਬੱਚਾ ਪੂਰਾ ਕਾਇਮ ਆ ਮਗਰ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਸੋਹਣੇ ਛੋਟੇ ਛੋਟੇ ਕੰਨ।
ਹਾਂਜੀ ਹਾਂ, ਫੁੱਲ ਬਰੀਡ ਚ ਆ ਜੀ ਬੱਚਾ ਵੀ ਗਿਆ। ਬੱਚੀ ਪੁਸ਼ਮਾ ਪੁੱਤ
ਠੀਕ ਹੈ ਜੀ। ਲਓ ਜੀ।
ਲੈ ਬਾਲਟੀ ਫੜਾ।
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ, ਥਣ ਚੈੱਕ ਕਰ ਸਕਦੇ ਭਰਾ।
ਚਵਾਈ ਦੀ ਤਾਂ ਵੀਰੇ ਇੰਨੀ ਕੁ ਚੰਗੀ ਆ ਯਾਰ।
ਹਾਂਜੀ। ਲਓ ਜੀ, ਧਾਰਾਂ ਦੇਖ ਸਕਦੇ ਮਗਰ ਮੂਹਰਲੇ ਥਣ ਦੀ ਮਾਰ ਦੇ ਹੁਣ ਜੱਗੀ। ਲਓ ਜੀ, ਲਓ ਜੀ। ਠੀਕ ਹੈ ਜੀ। ਬਸ ਜੀ ਬਸ।
ਬਾਕੀ ਇਹ ਝੋਟੀ ਜੇ ਆਪਣੇ ਕੋਲੇ ਖੜੀ ਰਹਿ ਗਈ ਨਾ, ਆ ਚੋਲਾ ਪੁੱਤ, ਆਪਾਂ ਇਹਦੀ ਲੈਬ ਚਵਾਈ ਵੀ ਕਰਕੇ ਦਿਖਾਵਾਂਗੇ।
ਹਾਂਜੀ, ਠੀਕ ਆ।
ਇਹਦਾ ਬਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ, ਤੇਰਾਂ ਚੌਦਾਂ ਕਿਲੋ ਦੁੱਧ ਪਾਊਗੀ। ਆਪਾਂ ਦੁੱਧ ਤੇ ਲਿਆ ਕੇ ਇਹਦੀ ਚਵਾਈ ਵੀ ਕਰਕੇ ਦਿਖਾਵਾਂਗੇ।
ਠੀਕ ਹੈ ਜੀ। ਲਓ ਜੀ, ਆ ਤੁਹਾਨੂੰ ਗਾਂ ਪਹਿਲੀ ਦਿਖਾਈ ਸੀ ਆਪਾਂ ਜਰਸੀ, ਤੇ ਧਾਰਾਂ ਤੁਹਾਨੂੰ ਚੈੱਕ ਕਰਵਾਉਣੇ ਆ। ਠੀਕ ਹੈ ਜੀ। ਲਓ ਜੀ, ਨਾ ਨਾ ਪਤਾ ਇਹਨੂੰ ਆ ਕੱਪ ਕੁੱਪ ਦੇ ਦਿਓ ਪੁੱਤ, ਜਾਂ ਬਾਲਟੀ ਦੇ ਦਿਓ।
ਆ ਬਾਲਟੀ ਲੈ ਲੂਗਾ ਇਧਰੋਂ ਕੋਈ ਦੂਜੀ ਬਾਲਟੀ, ਸਿਲਵਰ ਦੀ ਬਾਲਟੀ ਲੈ ਲੈ ਪੁੱਤ।
ਆ ਮਗਰ ਪਈ ਬਾਲਟੀ, ਲਓ ਜੀ।
ਆ ਲਓ, ਆਪਾਂ ਆਹੀਂ ਬਹਿ ਜਾਓ, ਕੋਈ ਵੀ ਭੈਣ ਭਰਾ ਨਹੀਂ ਐ ਮੰਨ ਲਓ ਵੀ ਪਹਿਲਾਂ ਬੱਚੀਆਂ ਕੋਈ ਨਿਆਣੇ ਦੀ ਔਲ ਕਰਦੀਆਂ, ਕੋਈ ਹੋਰ ਹੱਥਾਂ ਦੀ ਔਲ ਕਰਦੀਆਂ, ਭੋਰਾ ਵੀ ਨਹੀਂ ਕਰਮ ਵਾਲੀ ਨੂੰ ਕੋਈ ਜਾਂ ਚੇਤੇ ਵੀ ਨਹੀਂ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਆ ਮਗਰਲੇ ਥਣ ਆ ਗਏ। ਠੀਕ ਹੈ, ਲਓ ਜੀ, ਧਾਰ ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਲਓ ਜੀ।
ਚੋਲਾ ਪੁੱਤ,
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਇਹਨੂੰ ਚੋ ਲੈ ਜਾਂਦਾ ਮੈਂ ਸੁਣਾ ਤੂੰ ਮਰਦ ਆਪਣੇ ਕੋਲੇ ਬਹੁਤ ਆਈ ਮੱਝਾਂ ਦਾ, ਐ ਮੰਨ ਲਓ ਵੀ ਦਸ ਗਿਆਰਾਂ ਮੱਝਾਂ ਨੇ।
ਠੀਕ ਹੈ ਜੀ। ਹਾਂਜੀ, ਇਹਨੇ ਚਵਾਈ ਹੋ ਗਈ?
ਆਏ ਸਾਰੇ ਚੁਆਈ ਹੋ ਗਈ, ਗਾਵਾਂ ਵੀ ਹੈਗੀਆਂ।
ਹਾਂਜੀ,
ਬਾਕੀ ਕੋਈ ਵੀ ਵੀਰ ਐ ਕੋਈ ਫੋਨ ਤੇ ਡਿਟੇਲ ਪੁੱਛ ਸਕਦਾ ਹੈਗਾ।
ਠੀਕ ਆ।
ਇੱਕ ਤਾਂ ਆਪਣੇ ਕੋਲੇ ਬਾਈ ਤੋਕੜ ਗਾਂ ਨਹੀਂ ਹੁੰਦੀ, ਇੱਕ ਆਪਣੇ ਕੋਲੇ ਪਾਲਕ ਵੱਛੀ ਨਹੀਂ ਹੁੰਦੀ।
ਠੀਕ ਆ।
ਹਾਂ, ਤਾਜ਼ਾ ਮਾਲ ਹੀ ਹੁੰਦਾ ਸਾਰਾ।
ਇਹਨਾਂ ਦੂਜੀ ਆ ਗਾ
ਹਾਂ, ਸਾਰੀਆਂ ਤਾਜ਼ੀਆਂ ਨੇ ਬਾਈ, ਹੁਣ ਚੋਈਆਂ ਹੋਈਆਂ ਨੇ ਸਾਰੀਆਂ।
ਇਹ ਚਵਾਈ ਹੋਈ ਵੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਹਾਂ।
ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.